ਦੇਸ਼ ਭਰ ਵਿੱਚ ਜਾਅਲੀ ਡਿਗਰੀਆਂ ਨਾਲ ਵਕਾਲਤ ਕਰਨ ਦੀਆਂ ਆਈਆਂ ਵਿਆਪਕ ਰਿਪੋਰਟਾਂ ਮਗਰੋਂ Bar Council of India (BCI) ਨੇ ਸਾਰੇ ਰਾਜਾਂ ਦੀਆਂ ਬਾਰ ਕੌਂਸਲਾਂ ਨੂੰ ਹਦਾਇਤ ਜਾਰੀ ਕੀਤੀ ਹੈ ਕਿ ਉਹ ਆਪੋ ਆਪਣੇ ਰਾਜ ਵਿੱਚ ਰਜਿਸਟਰ ਕੀਤੇ ਵਕੀਲਾਂ ਦੀਆਂ ਡਿਗਰੀਆਂ ਦੀ ਪੜਤਾਲ ਕਰਨ। Bar Council of India (BCI) ਨੇ ਚੌਧਰੀ ਚਰਨ ਸਿੰਘ ਯੂਨੀਵਰਸਿਟੀ, ਮੇਰਠ ਤੋਂ ਇੱਕ ਡੂੰਘੀ ਚਿੰਤਾਜਨਕ ਰਿਪੋਰਟ ਦਾ ਨੋਟਿਸ ਲਿਆ ਹੈ, ਜਿਸ ਵਿੱਚ ਜਾਅਲੀ ਕਾਨੂੰਨੀ ਡਿਗਰੀਆਂ ਦੇ 13 ਮਾਮਲਿਆਂ ਦੀ ਪਛਾਣ ਕੀਤੀ ਗਈ ਹੈ। ਹਾਲਾਂਕਿ, ਚਿੰਤਾ ਦੀ ਗੱਲ ਕੁਝ ਮਾਨਤਾ ਪ੍ਰਾਪਤ ਅਤੇ ਮੰਨੀਆਂ ਗਈਆਂ ਯੂਨੀਵਰਸਿਟੀਆਂ ਦੇ ਆਚਰਣ ਦੀ ਹੈ, ਜੋ Bar Council of India ਦੁਆਰਾ ਸਥਾਪਿਤ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਕਾਨੂੰਨ ਦੀਆਂ ਡਿਗਰੀਆਂ ਜਾਰੀ ਕਰਦੇ ਪਾਏ ਗਏ ਹਨ। ਕੁਝ ਮਾਮਲਿਆਂ ਵਿੱਚ, ਇਹਨਾਂ ਸੰਸਥਾਵਾਂ ਨੇ ਸਿੱਖਿਆ ਦੀ ਆੜ ਵਿੱਚ ਕਾਨੂੰਨੀ ਸਿੱਖਿਆ ਨੂੰ ਸਿਰਫ ਵਪਾਰਕ ਲੈਣ-ਦੇਣ ਵਿੱਚ ਬਦਲ ਦਿੱਤਾ ਹੈ। ਕਾਨੂੰਨੀ ਸਿੱਖਿਆ ਦੀ ਪਵਿੱਤਰਤਾ ਦੀ ਰਾਖੀ ਅਤੇ ਪੇਸ਼ੇਵਰ ਮਿਆਰਾਂ ਦੇ ਹੋਰ ਨੁਕਸਾਨ ਨੂੰ ਰੋਕਣ ਲਈ ਅਜਿਹੇ ਅਨੈਤਿਕ ਅਭਿਆਸਾਂ ਨੂੰ ਤੁਰੰਤ ਖਤਮ ਕੀਤਾ ਜਾਣਾ ਚਾਹੀਦਾ ਹੈ। ਇਸ ਸਬੰਧ ਵਿੱਚ ਜਾਰੀ ਪ੍ਰੈਸ ਸੰਚਾਰ ਵਿੱਚ ਕਿਹਾ ਗਿਆ ਹੈ ਕਿ ਰਾਜ ਬਾਰ ਕੌਂਸਲਾਂ ਦੀਆਂ ਸੂਚੀਆਂ ਵਿੱਚ ਨਕਲੀ ਵਕੀਲਾਂ ਦੀ ਮੌਜੂਦਗੀ ਬਾਰ ਕੌਂਸਲ ਚੋਣਾਂ ਲਈ ਚੋਣ ਪ੍ਰਕਿਰਿਆ ਦੀ ਭਰੋਸੇਯੋਗਤਾ ਨਾਲ ਸਮਝੌਤਾ ਕਰਦੀ ਹੈ। ਸੂਚੀਆਂ ਦੇ ਅੰਦਰ ਜਾਅਲੀ ਐਂਟਰੀਆਂ ਨੂੰ ਜਾਰੀ ਰੱਖਣ ਦੀ ਆਗਿਆ ਦੇਣਾ ਬਾਰ ਦੇ ਲੋਕਤੰਤਰੀ ਤਾਣੇ ਬਾਣੇ ਨੂੰ ਕਮਜ਼ੋਰ ਕਰਦਾ ਹੈ ਅਤੇ ਪੂਰੀ ਚੋਣ ਪ੍ਰਕਿਰਿਆ ਨੂੰ ਸ਼ੱਕੀ ਬਣਾਉਂਦਾ ਹੈ। ਬਾਰ ਕੌਂਸਲ ਚੋਣਾਂ ਦੀ ਪਵਿੱਤਰਤਾ ਨੂੰ ਬਰਕਰਾਰ ਰੱਖਣ ਲਈ ਇਹ ਜ਼ਰੂਰੀ ਹੈ ਕਿ ਸਿਰਫ ਸੱਚੇ ਵਕੀਲ ਹੀ ਵੋਟਰ ਸੂਚੀਆਂ ਦਾ ਹਿੱਸਾ ਬਣਨ। ਭਾਰਤੀ ਬਾਰ ਕੌਂਸਲ ਦੁਹਰਾਉਂਦੀ ਹੈ ਕਿ ਇਹ ਪੇਸ਼ੇ ਤੋਂ ਅਯੋਗ ਅਤੇ ਨਕਲੀ ਵਕੀਲਾਂ ਨੂੰ ਹਟਾਉਣ ਨੂੰ ਯਕੀਨੀ ਬਣਾਉਣ ਲਈ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ। ਇਸ ਨੇ ਸਾਰੀਆਂ ਰਾਜ ਬਾਰ ਕੌਂਸਲਾਂ ਨੂੰ ਢੁਕਵੀਂ ਕਾਰਵਾਈ ਕਰਨ ਲਈ ਠੋਸ ਸਬੂਤਾਂ ਦੁਆਰਾ ਸਮਰਥਿਤ ਆਪਣੀਆਂ ਤਸਦੀਕ ਪ੍ਰਕਿਰਿਆਵਾਂ ਬਾਰੇ ਵਿਸਤ੍ਰਿਤ ਰਿਪੋਰਟਾਂ ਪ੍ਰਦਾਨ ਕਰਨ ਦੇ ਨਿਰਦੇਸ਼ ਦਿੱਤੇ ਹਨ। Bar Council of India ਇਸ ਮਾਮਲੇ ਤੇ ਇੱਕ ਸੰਯੁਕਤ ਰਿਪੋਰਟ ਤਿਆਰ ਕਰੇਗੀ ਅਤੇ ਮਾਨਯੋਗ ਸੁਪਰੀਮ ਕੋਰਟ ਨੂੰ ਸੌਂਪੇਗੀ। ਹੋਰ ਵੇਰਵੇ ਪੜ੍ਹੋ, ਲਿੰਕ ਕਲਿੱਕ ਕਰੋ।